ਸਫਰੇ ਸ਼ਹਾਦਤ ਦੇ ਵਿੱਚ ਆਪਾਂ ਹੁਣ ਪਹੁੰਚੇ ਹਾਂ ਆਪਣੇ ਅਗਲੇ ਸਥਾਨ ਤੇ, ਗੁਰਦੁਆਰਾ ਸ੍ਰੀ ਬਬਾਨਗੜ੍ਹ ਸਾਹਿਬ। ਇਹ ਗੁਰਦੁਆਰਾ ਸਾਹਿਬ ਮੇਨ ਗੁਰਦੁਆਰਾ ਜਿਹੜਾ fatehgarhsahib ਦੇ ਵਿੱਚ ਠੰਡਾ ਬੁਰਜ, ਉਹ ਤੋਂ ਥੋੜ੍ਹੀ ਜਿਹੀ ਪਿਛਾ ਹਟਵਾਂ ਗੁਰਦੁਆਰਾ ਸਾਹਿਬ ਹੈ, ਤੇ ਆਪਾਂ ਤੁਹਾਨੂੰ ਇਹਦੇ ਦਰਸ਼ਨ ਕਰਾਉਂਦੇ ਹਾਂ। ਤੇ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਗੁਰਦੁਆਰਾ ਸ੍ਰੀ ਬਬਾਨਗੜ੍ਹ ਸਾਹਿਬ ਦਾ, ਇੱਥੇ ਬੋਰਡ ਦੇ ਉੱਤੇ ਲਿਖ ਕੇ ਦੱਸਿਆ ਹੋਇਆ। ਬਾਕੀ ਮੈਂ ਤੁਹਾਨੂੰ ਇਤਿਹਾਸ ਇਹਦਾ ਦੱਸ ਵੀ ਦਿੰਦਾ। ਇਸ ਸਥਾਨ 'ਤੇ ਨਾ ਪਹਿਲਾਂ ਇੱਕ ਸੰਘਣਾ ਜੰਗਲ ਹੁੰਦਾ ਸੀ ਤੇ ਉਸ ਟਾਈਮ ਸੂਬਾ Sirhind ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਉਹਨਾਂ ਦੀਆਂ ਪਵਿੱਤਰ ਦੇਹਾਂ ਇਸ ਸਥਾਨ ਦੇ ਉਹ ਜੰਗਲ ਦੇ ਵਿੱਚ ਸੁੱਟ ਦਿੱਤੀਆਂ ਤੀਆਂ। ਤਾਂ ਉਸ ਟਾਈਮ ਦੇ ਵਿੱਚ ਇੱਕ ਇੱਥੇ ਨਦੀ ਵਗਦੀ ਹੁੰਦੀ ਤੀ, ਉਹ ਨਦੀ ਕੰਢੇ ਛੋਟੇ Sahibzade ਅਤੇ ਮਾਤਾ ਗੁਜਰੀ ਜੀ ਦੀ ਪਵਿੱਤਰ ਦੇਹ ਜਿਹੜੀ ਇੱਥੇ ਜੰਗਲ ਦੇ ਵਿੱਚ ਸੁੱਟਤੀ ਤੀ ਤੇ ਉਹਨਾਂ ਪਵਿੱਤਰ ਦੇਹਾਂ ਦੀ ਜਿਹੜੀ ਰਾਖੀ ਤੀ ਉਹ ਫਿਰ ਬੱਬਰ ਸ਼ੇਰ ਨੇ ਕਰੀ ਤੀ। ਹਾਂਜੀ, ਇਹ ਉਹ ਸਥਾਨ ਆ ਜੀ ਜਿੱਥੇ ਛੋਟੇ Sahibzade ਅਤੇ ਮਾਤਾ ਗੁਜਰੀ ਜੀ ਦੀ ਪਵਿੱਤਰ ਦੇਹਾਂ ਨੂੰ ਸੂਬਾ Sirhind ਵੱਲੋਂ ਸੁੱਟ ਦਿੱਤਾ ਗਿਆ ਸੀ ਜੰਗਲ ਦੇ ਵਿੱਚ, ਤੇ ਇੱਥੇ ਜਿਹੜੀ ਰਾਖੀ ਤੀ ਫਿਰ ਬੱਬਰ ਸ਼ੇਰਾਂ ਨੇ ਉਹਨਾਂ ਪਵਿੱਤਰ ਦੇਹਾਂ ਦੀ ਕਰੀ ਤੀ। ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਹੁਣ ਜਿਸ ਤੁਸੀਂ ਥੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਥੜਾ ਸਾਹਿਬ ਮਾਤਾ ਗੁਜਰੀ ਜੀ ਦਾ। ਇੱਥੇ ਮਾਤਾ ਗੁਜਰੀ ਜੀ ਦੀ ਪਵਿੱਤਰ ਦੇਹ ਪਈ ਸੀ ਉਸ ਟਾਈਮ 'ਚ। ਹੁਣ ਤੁਸੀਂ ਜਿਸ ਥੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਆ ਥੜਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਉਹਨਾਂ ਦੀ ਜਿਹੜੀ ਪਵਿੱਤਰ ਦੇਹ ਤੀ ਇਸ ਸਥਾਨ ਦੇ ਉੱਤੇ ਪਈ ਤੀ, ਜਿਸ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਤੇ ਇਸ ਤੋਂ ਅੱਗੇ ਜਿਸ ਥੜਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਆ ਥੜਾ ਬਾਬਾ ਫਤਿਹ ਸਿੰਘ ਜੀ। ਬਾਬਾ ਫਤਿਹ ਸਿੰਘ ਜੀ ਦੀ ਜਿਹੜੀ ਪਵਿੱਤਰ ਦੇਹ ਤੀ ਇਸ ਸਥਾਨ ਦੇ ਉੱਤੇ ਪਈ ਤੀ ਤੇ ਉਸ ਟਾਈਮ ਦੇ ਵਿੱਚ ਇੱਥੇ ਜੰਗਲ ਹੁੰਦਾ ਸੀ ਤੇ ਇੱਥੋਂ ਨੇੜਿਓਂ ਇੱਕ ਨਦੀ ਵਗਦੀ ਹੁੰਦੀ ਸੀ। ਉਹ ਨਦੀ ਦੇ ਕੰਢੇ ਹੀ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੀ ਪਵਿੱਤਰ ਦੇਹਾਂ ਨੂੰ ਸੁੱਟ ਦਿੱਤਾ ਗਿਆ ਸੀ ਤਾਂ ਕਿ ਜੰਗਲੀ ਜਾਨਵਰ ਉਹਨਾਂ ਨੂੰ ਖਾ ਸਕਣ, ਪਰ ਇੱਥੇ ਬੱਬਰ ਸ਼ੇਰਾਂ ਨੇ ਉਹਨਾਂ ਦੀ ਫਿਰ ਡਟ ਕੇ ਰਾਖੀ ਕੀਤੀ ਸੀ। ਤੇ ਇਹ ਪਵਿੱਤਰ ਦੇਹਾਂ ਤੋਂ ਥੋੜ੍ਹੀ ਦੂਰ 'ਤੇ ਹੀ ਇੱਥੇ ਹੰਸਲਾ ਨਦੀ ਤੀ ਜਿਹੜੀ ਉਹ ਇਸ ਟਾਈਮ ਇਸ ਜਗ੍ਹਾ ਤੋਂ, ਇਸ ਸਥਾਨ ਦੇ ਉੱਤੋਂ ਵਗਦੀ ਹੁੰਦੀ ਸੀ। ਤੇ ਸਾਹਮਣੇ ਲਿਖਿਆ ਵੀ ਹੋਇਆ ਕਿ ਹੰਸਲਾ ਨਦੀ ਉਹ ਟਾਈਮ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਹੀ ਲੰਘਦੀ ਹੁੰਦੀ ਸੀ, ਇਸ ਸਥਾਨ ਦੇ ਉੱਪਰ ਦੀ ਉਹ ਲੰਘਦੀ ਹੁੰਦੀ ਸੀ। ਤੇ ਇੱਥੋਂ ਥੋੜ੍ਹੀ ਦੂਰ 'ਤੇ ਹੀ ਛੋਟੇ Sahibzade ਅਤੇ ਮਾਤਾ ਗੁਜਰੀ ਜੀ ਦੀਆਂ ਪਵਿੱਤਰ ਦੇਹਾਂ ਨੂੰ ਜਿਹੜਾ ਸੁੱਟਿਆ ਗਿਆ ਸੀ।
ਸਰਦਾਰ ਕੁੜੇ, ਹੱਥਾਂ ਨੂੰ ਹੱਥ ਕੜੀਆਂ, ਜਿਸ ਜ਼ਾਲਮ ਨੇ ਜੜੀਆਂ, ਹੱਥਾਂ ਨੂੰ ਹੱਥ ਕੜੀਆਂ, ਜਿਸ ਜ਼ਾਲਮ ਨੇ ਜੜੀਆਂ, ਹੱਥਾਂ ਨੂੰ ਹੱਥਕੜੀਆਂ ਕਿਸ ਜ਼ਾਲਮ ਨੇ ਜੜੀਆਂ, ਕਿਸ ਹੱਥਕੜੀਆਂ ਲਾਈਆਂ, ਕੋਈ ਹੋਊ ਗਦਾਰ ਕੁੜੇ। ਇਹ ਕੀਹਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਕੀਹਨੇ ਕੈਦ ਕਰੇ ਬੱਚੇ ਸਰਦਾਰ ਕੁੜੇ।
ਹੁਣ ਆਪਾਂ ਤੁਹਾਨੂੰ ਉਹ ਪਵਿੱਤਰ ਸਥਾਨ ਦੇ ਦਰਸ਼ਨ ਕਰਾਇਆ ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਸੁੱਟਿਆ ਗਿਆ ਸੀ। ਤੇ ਇਸ ਤੋਂ ਬਾਅਦ ਆਪਾਂ ਹੁਣ ਚੱਲਦੇ ਹਾਂ ਜਿੱਥੇ ਛੋਟੇ Sahibzade ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀ, ਉਸ ਗੁਰਦੁਆਰਾ ਸਾਹਿਬ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫ਼ਰੇ ਸ਼ਹਾਦਤ 'ਚ ਆਪਾਂ ਹੁਣ ਪਹੁੰਚੇ ਹਾਂ ਜੀ ਆਪਣੇ ਅਗਲੇ ਸਫ਼ਰ 'ਤੇ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਇਸ ਜਗ੍ਹਾ ਦੇ ਉੱਤੇ Diwan todar mall ਜੀ ਵੱਲੋਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਜਗ੍ਹਾ ਖਰੀਦੀ ਗਈ ਸੀ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀ। ਤੇ ਵਜ਼ੀਰ ਖਾਨ ਨੇ ਉਸ ਟਾਈਮ ਸ਼ਰਤ ਰੱਖ ਦਿੱਤੀ ਕਿ ਜਿਹੜਾ ਵੀ ਸੰਸਕਾਰ ਲਈ ਜਿਹਨੂੰ ਵੀ ਜਗ੍ਹਾ ਚਾਹੀਦੀ ਆ ਤਾਂ ਉਹ ਸੋਨੇ ਦੀਆਂ ਮੋਹਰਾਂ ਉਨੀ ਜਗ੍ਹਾ ਦੇ ਉੱਤੇ ਖੜ੍ਹੀਆਂ ਕਰੇ ਤੇ ਉਹਨੂੰ ਜਗ੍ਹਾ ਮਿਲ ਜੂਗੀ। ਤਾਂ Diwan todar mall ਜੀ ਨੇ ਆਪਣੀ ਸਾਰੀ ਦੌਲਤ ਇਸ ਜਗ੍ਹਾ ਦੇ ਉੱਤੇ ਲਾ ਦਿੱਤੀ ਤੀ। ਤਾਂ ਇਸ ਜਗ੍ਹਾ ਦੇ ਉੱਤੇ Diwan todar mall ਜੀ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਤੀਆਂ ਤੀਆਂ ਤੇ ਵਜ਼ੀਰ ਖਾਨ ਤੋਂ ਉਨੀ ਜਗ੍ਹਾ ਸੰਸਕਾਰ ਲਈ Diwan todar mall ਜੀ ਨੇ ਲੈ ਲਈ ਸੀ। ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਤੇ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਜੀ।
ਸਭ ਸਹਿ ਅਦਾ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਸਭ ਜਗਤ ਕਰੇ ਨਮਸਕਾਰ। ਸਭ ਜਗ
ਵਾਹਿਗੁਰੂ ਜੀ ਕੀ ਫਤਿਹ। ਤੇ ਸਫਰੇ ਸਾਥ ਦੇ ਵਿੱਚ ਆਪਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ fatehgarhsahib ਤੱਕ ਦਾ ਜਿਹੜਾ ਸਫਰੇ ਸਾਦਤ ਕੀਤਾ ਸੀ, ਜਿੱਥੇ ਤੇ ਛੋਟੇ Sahibzade ਤੇ ਮਾਤਾ ਗੁਜਰੀ ਰੁਕੇ ਤੇ ਆਪਾਂ ਤੁਹਾਨੂੰ ਸਥਾਨਾਂ ਦੇ ਦਰਸ਼ਨ ਕਰਾਏ ਸੀ। ਤੇ ਅੱਜ ਦਾ ਆਪਣੇ ਸਫ਼ਰ ਇੱਥੇ ਆਪਾਂ ਕਰਦੇ ਹਾਂ ਜੀ ਸਮਾਪਤ। ਤੇ ਜੇ ਵੀਡੀਓ ਤੁਹਾਨੂੰ ਚੰਗੀਆਂ ਲੱਗੀਆਂ ਨੇ ਤਾਂ ਅੱਗੇ ਜਰੂਰ ਸ਼ੇਅਰ ਕਰਨਾ ਜੀ, ਕਮੈਂਟ ਕਰਨਾ ਜੀ, ਲਾਈਕ ਕਰਨਾ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਤੇ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜਿੱਥੇ ਮਾਤਾ ਗੁਜਰੀ ਛੋਟੇ Sahibzade ਰੁਕੇ ਸੀ, ਉਸ ਸਥਾਨਾਂ ਦੇ ਦਰਸ਼ਨ ਕਰ ਸਕਦੇ ਹੋ। ਤੇ ਠੀਕ ਆ ਜੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ 'ਚ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਧੰਨਵਾਦ ਜੀ।